ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਹੈ। ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ, ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਆਪਣੇ ਕੋਲ ਇੱਕ ਬਹੁਤ ਵਧੀਆ ਸ਼ੌਕੀਨ ਟਰੈਕਟਰ ਆਇਆ, ਜਿਹਦੀ ਆਪਾਂ ਸਪੈਸ਼ਲ ਵੀਡੀਓ ਬਣਾਈ ਹੈ। ਤੇ ਇਹ ਟਰੈਕਟਰ ਕਿਸਾਨ ਵੀਰੋ 4x4 ਹੈ, 3730 ਹੈ ਤੇ ਬਾਕੀ ਏਸੀ ਕੈਬਨ ਲੱਗਿਆ ਹੋਇਆ। ਜਿਹੜੇ ਕਿਸੇ ਕਿਸਾਨ ਵੀਰ ਨੇ ਵੱਡੇ ਟਰੈਕਟਰ ਦਾ, ਏਸੀ ਕੈਬਨ ਟਰੈਕਟਰ ਦਾ ਸ਼ੌਂਕ ਪੂਰਨਾ ਹੈ, 3 ਸਪੀਡ ਟਰੈਕਟਰ ਦਾ, ਉਹ ਕਿਸਾਨ ਵੀਰ ਇਹਨੂੰ ਲੈਣ ਦੀ ਜਿਹੜੀ ਲੈ ਕੇ ਆਪਣਾ ਸ਼ੌਂਕ ਪੂਰਾ ਕਰ ਸਕਦੇ ਨੇ। ਮਾਡਲ ਕਿਸਾਨ ਵੀਰੋ ਇਹ 2020 ਹੈ, ਟਰਬੋ ਲੱਗੀ ਹੋਈ ਹੈ, ਏਸੀ ਬਿਲਕੁਲ ਓਕੇ ਹੈ, ਫਸਟ ਓਨਰ ਹੈ। 10,35,000 ਰੁਪਏ ਦੀ ਡਿਮਾਂਡ ਹੈ। ਕਿਸਾਨ ਵੀਰ ਦਾ ਜਿਹੜਾ ਨੰਬਰ ਆ ਉੱਪਰ ਸ਼ੋਅ ਹੋ ਰਿਹਾ। ਜੇਕਰ ਤੁਸੀਂ ਟਰੈਕਟਰ ਹੀ ਪਰਚੇਜ਼ ਕਰਨਾ, ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਕਿਸਾਨ ਵੀਰੋ ਟਰੈਕਟਰ ਲੈ ਸਕਦੇ ਹੋ। ਕੋਈ ਵੀ ਏਸੀ ਕੈਬਨ ਦੇ ਵਿੱਚ ਦਿੱਕਤ ਨਹੀਂ, ਕੋਈ ਵੀ ਟਰੈਕਟਰ ਦੇ ਇੰਜਨ ਦੇ ਵਿੱਚ ਦਿੱਕਤ ਨਹੀਂ। ਜਿਹੜੀ ਵੀ ਕੋਈ ਤੁਸੀਂ ਚੀਜ਼ ਖਰੀਦਣੀ ਹੈ, ਤੁਸੀਂ ਆਪਣੀ ਤਸੱਲੀ ਦੇ ਆਧਾਰ ਤੇ ਖਰੀਦਣੀ ਹੈ। ਤੇ ਹੋਰ ਵੀ ਜੇਕਰ ਤੁਸੀਂ ਕੋਈ ਵੀ ਕਿਸਾਨ ਵੀਰ ਨੇ ਐਡ ਪਵਾਉਣੀ ਹੈ, ਤਾਂ ਆਪਾਂ ਨੂੰ ਉਹ 5 ਤੋਂ 7 ਫੋਟੋਆਂ ਜਾਂ 1 ਤੋਂ 1.5 ਮਿੰਟ ਦੀ ਵੀਡੀਓ ਆਪਣੇ WhatsApp number ਦੇ ਉੱਪਰ ਸੈਂਡ ਕਰ ਸਕਦੇ ਹੋ, ਤਾਂ ਆਪਾਂ ਤੁਹਾਡੀ ਬਿਲਕੁਲ ਫ੍ਰੀ ਐਡ ਕਰਾਂਗੇ। ਤੇ ਜਿਹੜੀ ਵੀ ਕਿਸਾਨ ਵੀਰੋ ਤੁਸੀਂ ਕੋਈ ਵੀ ਚੀਜ਼ ਖਰੀਦਣੀ ਹੁੰਦੀ ਹੈ, ਤਾਂ ਤੁਸੀਂ ਆਪਣੇ ਆਧਾਰ ਤੇ ਚੀਜ਼ ਨੂੰ ਪਰਚੇਜ਼ ਕਰਿਆ ਕਰੋ। ਧੰਨਵਾਦ।